ਹੈਲੋ ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਾਂ ਪਿਛਲੀ ਕਲਾਸ ਵਿੱਚ ਭਾਸ਼ਾ, ਭਾਸ਼ਾ ਦਾ ਅਰਥ ਅਤੇ ਭਾਸ਼ਾ ਦੀਆਂ ਵਿਸ਼ੇਸ਼ਤਾਵਾਂ ਬਾਰੇ ਡਿਸਕਸ ਕੀਤਾ ਸੀ। ਅੱਜ ਦੀ ਕਲਾਸ ਆਪਣੀ Punjabi ਦੀ ਸੈਕੰਡ ਕਲਾਸ ਰਹਿਣ ਵਾਲੀ ਆ, ਜਿਹਦੇ ਵਿੱਚ ਆਪਾਂ ਭਾਸ਼ਾ ਦੇ ਰੂਪ, ਭਾਸ਼ਾ ਦੇ ਦਰਜੇ, ਭਾਸ਼ਾ ਨੂੰ ਸਿੱਖਣਾ ਤੇ ਗ੍ਰਹਿਣ ਕਰਨਾ, ਇਹ ਸਭ ਡਿਸਕਸ ਕਰਾਂਗੇ। ਚਲੋ ਸ਼ੁਰੂ ਕਰਦੇ ਆਪਾਂ ਅੱਜ ਦੀ ਕਲਾਸ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਭਾਸ਼ਾ ਦੇ ਰੂਪ। ਭਾਸ਼ਾ ਦੇ ਰੂਪ ਕੀ ਹੁੰਦੇ ਨੇ? ਜਿਨ੍ਹਾਂ ਰਾਹੀਂ ਆਪਾਂ ਭਾਸ਼ਾ ਨੂੰ ਪ੍ਰਗਟ ਕਰਦੇ ਹਾਂ। ਭਾਸ਼ਾ ਦੇ ਸਪੈਸ਼ਲੀ ਦੋ ਰੂਪ ਹੁੰਦੇ ਨੇ, ਮੌਖਿਕ ਰੂਪ ਤੇ ਲਿਖਤੀ ਰੂਪ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਮੌਖਿਕ ਰੂਪ ਬਾਰੇ। ਮੌਖਿਕ ਰੂਪ ਨੂੰ ਦੋ ਨਾਮ ਹੋਰ ਦਿੱਤੇ ਜਾ ਸਕਦੇ ਨੇ, ਆਮ ਬੋਲਚਾਲ ਦੀ ਭਾਸ਼ਾ ਤੇ ਬੋਲੀ ਰੂਪ। ਠੀਕ ਹੈ। ਮੌਖਿਕ ਰੂਪ ਕੀ ਹੈ? ਇੱਕ ਕੁਦਰਤੀ ਰੂਪ ਹੈ ਭਾਸ਼ਾ ਦਾ। ਠੀਕ ਹੈ। ਇਸ ਦੇ ਵਿੱਚ ਆਪਣੇ ਵਿਚਾਰਾਂ ਨੂੰ ਉਚਾਰਨ ਲਈ ਕਾਹਦੀ ਵਰਤੋਂ ਕੀਤੀ ਜਾਂਦੀ ਹੈ? ਸ਼ਬਦਾਂ ਦੀ ਵਰਤੋਂ ਕੀਤੀ ਜਾਂਦੀ ਹੈ। ਠੀਕ ਹੈ। ਇਹਦੇ ਵਿੱਚ ਕੀ ਹੈ? ਸ਼ਬਦਾਂ ਦੀ ਵਰਤੋਂ ਕੀਤੀ ਜਾਂਦੀ ਹੈ। ਐਗਜ਼ਾਮਪਲ ਵਜੋਂ ਜਿਵੇਂ ਆਪਾਂ ਪਰਿਵਾਰ ਵਿੱਚ ਬਹਿ ਕੇ ਕੋਈ ਗੱਲਬਾਤ ਕਰਦੇ ਹਾਂ, ਠੀਕ ਹੈ, ਉਹ ਕੀ ਹੈ? ਆਪਣਾ ਮੌਖਿਕ ਰੂਪ। ਐਂਡ ਰੇਡੀਓ ਹੋ ਗਿਆ, ਟੈਲੀਫੋਨ ਹੋ ਗਿਆ, ਠੀਕ ਹੈ, ਉਹਦੇ ਵਿੱਚ ਕੀ ਹੈ? ਉਹ ਵੀ ਆਪਾਂ ਗੱਲਬਾਤ ਕਰਦੇ ਹਾਂ। ਜਦੋਂ ਆਪਾਂ ਟੈਲੀਫੋਨ ਤੇ ਕਿਸੇ ਨਾਲ ਗੱਲਬਾਤ ਕਰਦੇ ਹਾਂ, ਉਹ ਵੀ ਆਪਾਂ ਕਿਸ ਰੂਪ 'ਚ ਕਰਦੇ ਹਾਂ? ਮੌਖਿਕ ਰੂਪ 'ਚ। ਠੀਕ ਹੈ। ਉਹ ਵੀ ਸ਼ਬਦਾਂ ਰਾਹੀਂ, ਭਾਸ਼ਾ ਰਾਹੀਂ ਆਪਾਂ ਦੂਜੇ ਅੱਗੇ ਆਪਣੇ ਵਿਚਾਰ ਰੱਖਦੇ ਹਾਂ। ਠੀਕ ਹੈ। ਆਪਣੇ ਵਿਚਾਰਾਂ ਨੂੰ ਦੂਜੇ ਅੱਗੇ ਸ਼ੇਅਰ ਕਰਦੇ ਹਾਂ। ਠੀਕ ਹੈ। ਇਹ ਸੀਗਾ ਤੁਹਾਡਾ ਮੌਖਿਕ ਰੂਪ। ਨੈਕਸਟ ਗੱਲ ਕਰਦੇ ਹਾਂ ਲਿਖਤੀ ਰੂਪ ਬਾਰੇ। ਲਿਖਤੀ ਰੂਪ ਕੀ ਹੈ? ਲਿਖਤੀ ਰੂਪ ਦੀ ਵਰਤੋਂ ਆ ਜਿਹੜੀ ਉਹ ਲਿਖਣ ਲਈ ਕੀਤੀ ਜਾਂਦੀ ਆ। ਇਹਦੇ ਵਿੱਚ ਵਿਆਕਰਨਿਕ ਨਿਯਮ ਹੁੰਦੇ ਨੇ। ਠੀਕ ਹੈ। ਵਿਆਕਰਨਿਕ ਨਿਯਮਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਲਿਖੀ ਜਾਂਦੀ ਆ। ਐਂਡ ਇਹਦਾ ਇੱਕ ਹੋਰ ਨਾਮ ਵੀ ਇਹਨੂੰ ਦਿੱਤਾ ਗਿਆ ਸਾਹਿਤਿਕ ਭਾਸ਼ਾ ਦਾ। ਲਿਖਤੀ ਭਾਸ਼ਾ ਨੂੰ ਆਪਾਂ ਇੱਕ ਹੋਰ ਨਾਮ ਦਿੱਤਾ ਸਾਹਿਤਿਕ ਭਾਸ਼ਾ, ਕਿਉਂਕਿ ਸਾਹਿਤਿਕ ਜਿਹੜੇ ਸਾਹਿਤ ਨੇ ਉਹ ਸਾਰੇ ਲਿਖਤੀ ਰੂਪ 'ਚ ਲਿਖੇ ਗਏ ਨੇ, ਤਾਂ ਹੀ ਇਹਨੂੰ ਕੀ ਕਿਹਾ ਜਾਂਦਾ? ਸਾਹਿਤਿਕ ਭਾਸ਼ਾ। ਠੀਕ ਹੈ। ਇਹਦੀ ਐਗਜ਼ਾਮਪਲ ਹੈਗੀ ਆ ਜਿਵੇਂ ਅਖਬਾਰ ਹੋ ਗਏ, ਉਹ ਵੀ ਕਿਸ ਰੂਪ 'ਚ ਹੁੰਦੇ ਨੇ? ਲਿਖਤੀ ਰੂਪ 'ਚ। ਪੋਥੀਆਂ, ਉਹ ਵੀ ਕਿਸ ਰੂਪ 'ਚ ਲਿਖੀਆਂ ਗਈਆਂ ਸੀ? ਲਿਖਤੀ ਰੂਪ 'ਚ। ਕਿਤਾਬਾਂ ਹੋ ਗਈਆਂ ਐਂਡ ਲੈਟਰਸ, ਚਿੱਠੀ ਪੱਤਰ ਨੇ ਜਿਹੜੇ, ਉਹ ਕੀ ਨੇ? ਲਿਖਤੀ ਰੂਪ 'ਚ ਨੇ। ਠੀਕ ਹੈ। ਵੈਸੇ ਤਾਂ ਇਹ ਦੋ ਜਿਹੜੇ ਰੂਪ ਨੇ ਭਾਸ਼ਾ ਦੇ ਉਹ ਜ਼ਿਆਦਾ ਮਹੱਤਵਪੂਰਨ ਮੰਨੇ ਜਾਂਦੇ ਨੇ, ਪਰ ਆਪਾਂ ਕੁਝ ਕੁ ਹੋਰ ਰੂਪਾਂ ਬਾਰੇ ਵੀ ਗੱਲ ਕਰਦੇ ਹਾਂ। ਜਿਵੇਂ ਨੈਕਸਟ ਹੈਗਾ ਆਪਣੇ ਕੋਲ ਸੰਕੇਤਾਤਮਕ ਰੂਪ। ਸੰਕੇਤਾਤਮਕ ਰੂਪ ਕੀ ਹੈ? ਆਪਾਂ ਆਪਣੇ ਵਿਚਾਰਾਂ ਦਾ ਆਦਾਨ ਪ੍ਰਦਾਨ ਹੈ ਜਿਹੜਾ ਉਹ ਚਿੰਨ੍ਹਾਂ ਸੰਕੇਤਾਂ ਰਾਹੀਂ ਕਰਦੇ ਹਾਂ। ਠੀਕ ਹੈ। ਇਸ਼ਾਰਿਆਂ ਨਾਲ ਆਪਣੀ ਗੱਲਬਾਤ ਨੂੰ ਆਪਾਂ ਦੂਜੇ ਅੱਗੇ ਰੱਖਦੇ ਹਾਂ। ਠੀਕ ਹੈ। ਦੂਜੇ ਅੱਗੇ ਪ੍ਰਗਟ ਕਰਦੇ ਹਾਂ। ਇਹ ਕਿੰਨਾਂ ਲਈ ਮਹੱਤਵਪੂਰਨ ਹੁੰਦਾ? ਇਹ ਜ਼ਿਆਦਾਤਰ ਜਿਹੜੇ ਬੱਚੇ ਬੋਲ ਨਹੀਂ ਸਕਦੇ, ਠੀਕ ਹੈ, ਗੂੰਗੇ ਹੁੰਦੇ ਨੇ, ਉਹਨਾਂ ਵੱਲੋਂ ਕਿਸ ਭਾਸ਼ਾ ਦੀ ਵਰਤੋਂ ਕੀਤੀ ਜਾਂਦੀ ਆ? ਸੰਕੇਤਾਤਮਕ ਭਾਸ਼ਾ ਦੀ। ਠੀਕ ਹੈ। ਐਗਜ਼ਾਮਪਲ ਵਜੋਂ ਜਿਵੇਂ ਇਸ਼ਾਰਾ ਭਾਸ਼ਾ। ਇਸ਼ਾਰਾ ਭਾਸ਼ਾ ਹੁੰਦੀ ਹੈ ਜਿਹੜੀ ਜਿਵੇਂ ਸਾਈਨ ਲੈਂਗੁਏਜ, ਠੀਕ ਹੈ, ਆਪਾਂ ਸਾਈਨਸ ਨਾਲ ਗੱਲ ਕਰਦੇ ਹਾਂ ਕਿਸੇ ਨਾਲ। ਹਾਵ ਭਾਵ ਹੋ ਗਈ, ਉਹ ਵੀ ਕੀ ਹੈ? ਸੰਕੇਤਾਤਮਕ ਰੂਪ। ਕਿ ਆਪਾਂ ਕਿਸੇ ਦੂਜੇ ਪਰਸਨ ਦੇ ਹਾਵ ਭਾਵ ਤੋਂ ਪਤਾ ਲਾ ਲੈਂਦੇ ਹਾਂ ਕਿ ਉਹਦਾ ਮੂਡ ਕਿਵੇਂ ਦਾ, ਉਹ ਗੁੱਸੇ ਵਿੱਚ ਆ ਜਾਂ ਖੁਸ਼ੀ ਵਿੱਚ ਆ। ਠੀਕ ਹੈ। ਉਹ ਦੁੱਖ ਵਿੱਚ ਆ ਜਾਂ ਖੁਸ਼ੀ ਵਿੱਚ ਆ, ਉਹ ਆਪਾਂ ਹਾਵ ਭਾਵ ਤੋਂ ਪਤਾ ਲਾ ਲੈਂਦੇ ਹਾਂ। ਠੀਕ ਹੈ। ਇਹ ਹਾਵ ਭਾਵ ਵੀ ਕਾਹਦੇ ਵਿੱਚ ਆ ਗਏ? ਸੰਕੇਤਾਤਮਕ ਭਾਸ਼ਾ 'ਚ।
ਨੈਕਸਟ ਆਪਾਂ ਗੱਲ ਕਰਦੇ ਹਾਂ ਇਲੈਕਟ੍ਰੋਨਿਕ ਭਾਸ਼ਾ ਬਾਰੇ। ਇਲੈਕਟ੍ਰੋਨਿਕ ਭਾਸ਼ਾ, ਜਿਹੜਾ ਅੱਜ ਦਾ ਯੁੱਗ ਚੱਲ ਰਿਹਾ, ਆਧੁਨਿਕ ਯੁੱਗ, ਉਹਦੇ ਵਿੱਚ ਕੀ ਹੈ? ਇਲੈਕਟ੍ਰੋਨਿਕ ਭਾਸ਼ਾ ਦਾ ਮਾਧਿਅਮ ਵਰਤਿਆ ਜਾਂਦਾ, ਠੀਕ ਹੈ। ਜ਼ਿਆਦਾਤਰ ਅੱਜ ਦੀ ਜਨਰੇਸ਼ਨ ਹੈ ਜਿਹੜੀ, ਉਹ ਇਲੈਕਟ੍ਰੋਨਿਕ ਭਾਸ਼ਾ ਨੂੰ ਵਰਤ ਰਹੀ ਹੈ, ਇਲੈਕਟ੍ਰੋਨਿਕ ਭਾਸ਼ਾ ਨੂੰ ਹੀ ਅੱਗੇ ਲਿਆ ਰਹੀ ਆ, ਠੀਕ ਹੈ। ਇਲੈਕਟ੍ਰੋਨਿਕ ਭਾਸ਼ਾ ਮੀਨਜ਼, ਜਿਵੇਂ ਐਗਜ਼ਾਮਪਲ ਵਜੋਂ ਮੈਂ ਦੱਸਾਂ ਤੁਹਾਨੂੰ, ਮੋਬਾਈਲ ਮੈਸੇਜਸ। ਮੋਬਾਈਲ ਮੈਸੇਜਸ ਹੋ ਗਏ ਜਿਹੜੇ, ਉਹ ਕੀ ਨੇ? ਇਲੈਕਟ੍ਰੋਨਿਕ ਭਾਸ਼ਾ। ਨੈਕਸਟ ਈਮੇਲ ਹੋ ਗਿਆ, ਠੀਕ ਹੈ। Social media and chat, online chat ਹੈ ਜਿਹੜੀ ਤੁਸੀਂ ਕਰਦੇ ਹੋ, ਉਹ ਕੀ ਹੈ? ਇਲੈਕਟ੍ਰੋਨਿਕ ਮਾਧਿਅਮ ਹੈ ਭਾਸ਼ਾ ਦਾ, ਠੀਕ ਹੈ। ਨੈਕਸਟ ਐਂਡ ਲਾਸਟ ਰੂਪ ਤੁਹਾਡਾ ਹੈਗਾ ਚਿੱਤਰਾਤਮਕ ਰੂਪ। ਚਿੱਤਰਾਤਮਕ ਰੂਪ ਮਤਲਬ ਡਾਇਗਰਾਮਾਂ ਦੇ ਰੂਪ ਵਿੱਚ, ਚਿੱਤਰਾਂ ਦੇ ਰੂਪ ਵਿੱਚ ਪ੍ਰਗਟ ਕਰਦੇ ਹਾਂ ਆਪਾਂ। ਜਿਵੇਂ ਕਿ ਇਮੋਜੀਜ਼ ਹੁੰਦੇ ਨੇ ਫੋਨ ਤੇ, ਠੀਕ ਹੈ, ਉਹ ਕੀ ਨੇ? ਚਿੱਤਰਾਤਮਕ ਰੂਪ ਦੇ ਵਿੱਚ ਨੇ। ਜਿਵੇਂ ਹਾਸੀ ਵਾਲਾ ਇਮੋਜੀ ਹੋ ਗਿਆ, ਕੋਈ ਹੱਸਣ ਵਾਲਾ, ਕੋਈ ਰੋਣ ਵਾਲਾ, ਠੀਕ ਹੈ, ਉਹਨਾਂ ਨੂੰ ਚਿੱਤਰਾਂ ਦੇ ਰੂਪ ਵਿੱਚ ਪ੍ਰਗਟ ਕੀਤਾ ਗਿਆ, ਠੀਕ ਹੈ। ਇਹ ਕੀ ਹੈ? ਚਿੱਤਰਾਤਮਕ ਰੂਪ ਹੈ ਭਾਸ਼ਾ ਦਾ। ਇਹ ਸੀਗੇ ਭਾਸ਼ਾ ਦੇ ਰੂਪ ਤੁਹਾਡੇ। ਕੁਝ ਕੁ ਕੁਐਸਚਨ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਇਸ ਟੌਪਿਕ ਨਾਲ ਕਿਵੇਂ ਦੇ ਆ ਸਕਦੇ ਨੇ ਤੁਹਾਨੂੰ ਪੇਪਰ ਵਿੱਚ। ਜਿਵੇਂ ਉਹ ਪੁੱਛ ਸਕਦੇ ਨੇ ਕਿ ਵਿਆਕਰਨਿਕ ਨਿਯਮਾਂ ਵਿੱਚ ਬੱਝਿਆ ਹੋਇਆ ਭਾਸ਼ਾ ਦਾ ਰੂਪ ਕਿਹੜਾ ਗਾ? ਕਿਹੜਾ ਗਾ? ਤੁਹਾਨੂੰ ਮੈਂ ਦੱਸਿਆ ਪਹਿਲਾਂ ਵੀ, ਲਿਖਤੀ ਰੂਪ। ਲਿਖਤੀ ਰੂਪ ਵਿੱਚ ਕੀ ਹੈ? ਵਿਆਕਰਨਿਕ ਨਿਯਮਾਂ ਦੀ ਵਰਤੋਂ ਕੀਤੀ ਜਾਂਦੀ ਹੈ। ਤੁਸੀਂ ਆਪਣੇ ਆਪ ਵੀ ਇਹ ਚੀਜ਼ ਨੂੰ ਸੋਚ ਸਕਦੇ ਹੋ ਕਿ ਜਦੋਂ ਆਪਾਂ ਲਿਖਦੇ ਹਾਂ, ਸਿਰਫ ਉਦੋਂ ਹੀ ਵਿਆਕਰਨਿਕ ਨਿਯਮਾਂ ਦੀ ਵਰਤੋਂ ਕਰਦੇ ਹਾਂ। ਜਦੋਂ ਆਪਾਂ ਬੋਲਦੇ ਹਾਂ, ਉਦੋਂ ਥੋੜ੍ਹੀ ਦੇਖਦੇ ਹਾਂ ਕਿ ਕਿੱਥੇ ਕਿਰਿਆ ਲੱਗ ਰਹੀ ਆ, ਕਰਤਾ, ਕਰਮ, ਕੁਛ ਵੀ ਆਪਾਂ ਨਹੀਂ ਨਾ ਦੇਖਦੇ, ਐਵੇਂ ਹੀ ਬੋਲਦੇ ਹਾਂ। ਮੌਖਿਕ ਰੂਪ ਵਿੱਚ ਕੀ ਹੈ? ਵਿਆਕਰਨਿਕ ਨਿਯਮਾਂ ਦੀ ਵਰਤੋਂ ਨਹੀਂ ਕੀਤੀ ਜਾਂਦੀ ਐਂਡ ਲਿਖਤੀ ਰੂਪ ਵਿੱਚ ਕੀਤੀ ਜਾਂਦੀ ਆ, ਠੀਕ ਹੈ। ਐਂਡ ਕਈ ਵਾਰ ਉਹ ਕੁਐਸਚਨ ਪੁੱਛ ਲੈਂਦੇ ਨੇ ਕਿ ਭਾਸ਼ਾ ਦਾ ਕਿਹੜਾ ਰੂਪ ਜ਼ਿਆਦਾ ਵਰਤਿਆ ਜਾਂਦਾ? ਜ਼ਿਆਦਾ ਕਿਹੜਾ ਵਰਤਦੇ ਆਪਾਂ? ਮੌਖਿਕ ਰੂਪ। ਆਮ ਬੋਲਚਾਲ ਦੀ ਭਾਸ਼ਾ ਕੀ ਜਿਹੜੀ, ਉਹ ਆਪਾਂ ਜ਼ਿਆਦਾ ਵਰਤਦੇ ਹਾਂ। ਮੌਖਿਕ ਰੂਪ ਹੈ ਜਿਹੜਾ, ਉਹ ਜ਼ਿਆਦਾ ਵਰਤਿਆ ਜਾਂਦਾ, ਠੀਕ ਹੈ। ਨੈਕਸਟ ਆਪਾਂ ਗੱਲ ਕਰਦੇ ਹਾਂ ਭਾਸ਼ਾ ਸਿੱਖਣਾ ਤੇ ਗ੍ਰਹਿਣ ਕਰਨਾ। ਭਾਸ਼ਾ ਸਿੱਖਣਾ ਕੀ ਹੈ? ਭਾਸ਼ਾ ਸਿੱਖਣਾ ਹੈਗਾ, ਭਾਸ਼ਾ ਸਿੱਖਣਾ ਇੱਕ ਕੋਸ਼ਿਸ਼ ਕੀਤੀ ਜਾਂਦੀ ਹੈ, ਆਪਣੇ ਚੇਤਨ ਮਨ ਨਾਲ ਭਾਸ਼ਾ ਨੂੰ ਸਿੱਖਿਆ ਜਾਂਦਾ। ਜਿਵੇਂ ਦੂਜੀ ਭਾਸ਼ਾ ਇੰਗਲਿਸ਼ ਹੋ ਗਈ, ਐਗਜ਼ਾਮਪਲ ਵਜੋਂ ਇੰਗਲਿਸ਼ ਕੋਰਸ ਹੈ ਜਿਹੜਾ, ਉਹ ਕੀ ਹੈ? ਸਿੱਖਿਆ ਜਾਂਦਾ, ਕਿਉਂਕਿ ਆਪਾਂ ਨੂੰ ਇੰਗਲਿਸ਼ ਪਹਿਲਾਂ ਤੋਂ ਨਹੀਂ ਆਉਂਦੀ, ਉਹਨੂੰ ਕੀ ਆਪਾਂ ਕੀ ਕਰਦੇ ਹਾਂ? ਉਹ ਸਿੱਖਦੇ ਹਾਂ। ਉਹਦੇ ਲਈ ਕਾਹਦੀ ਜ਼ਰੂਰਤ ਪੈਂਦੀ ਹੈ? ਵਿਆਕਰਨਿਕ ਨਿਯਮਾਂ ਦੀ, ਠੀਕ ਹੈ। ਵਿਆਕਰਨਿਕ ਨਿਯਮ ਨੇ ਜਿਹੜੇ ਇਹਦੇ ਵਿੱਚ ਬਹੁਤ ਮਹੱਤਵਪੂਰਨ ਨੇ, ਕਿਉਂਕਿ ਜਦੋਂ ਆਪਾਂ ਕੋਈ ਵੀ ਚੀਜ਼ ਸਿੱਖਦੇ ਹਾਂ ਤਾਂ ਨਿਯਮਾਂ ਦੀ ਵਰਤੋਂ ਕਰਕੇ ਹੀ ਆਪਾਂ ਨੂੰ ਸਿੱਖੀ ਜਾਂਦੀ ਆ, ਠੀਕ ਹੈ। ਨੈਕਸਟ ਹੈਗਾ ਭਾਸ਼ਾ ਗ੍ਰਹਿਣ ਕਰਨਾ। ਗ੍ਰਹਿਣ ਕਰਨਾ ਕੀ ਹੋ ਗਿਆ? ਜਿਵੇਂ ਆਪਾਂ ਮਾਤ ਭਾਸ਼ਾ ਸੀਗੀ, ਠੀਕ ਹੈ, ਜਿਵੇਂ ਆਪਣੀ ਮਾਤ ਭਾਸ਼ਾ ਗੀ, ਉਹਨੂੰ ਆਪਾਂ ਜਦੋਂ ਜਨਮ ਸਮੇਂ ਮਾਂ ਤੋਂ ਜਾਂ ਪਰਿਵਾਰਿਕ ਮੈਂਬਰਾਂ ਤੋਂ ਜਾਂ ਸਮਾਜ ਤੋਂ ਗ੍ਰਹਿਣ ਕਰਦੇ ਹਾਂ, ਠੀਕ ਹੈ, ਉਹ ਬੋਲ ਰਹੇ ਹੁੰਦੇ ਨੇ, ਉਹ ਆਪਾਂ ਚੀਜ਼ ਅਡੋਪਟ ਕਰ ਲੈਂਦੇ ਹਾਂ, ਗ੍ਰਹਿਣ ਕਰ ਲੈਂਦੇ ਹਾਂ। ਕੀ ਹੈ ਉਹ? ਭਾਸ਼ਾ ਦਾ ਗ੍ਰਹਿਣ ਕਰਨਾ, ਠੀਕ ਹੈ। ਇਹ ਕੀ ਹੈ? ਆਪਣੀ ਐਗਜ਼ਾਮਪਲ ਵਜੋਂ Punjabi ਭਾਸ਼ਾ, ਮਾਂ ਬੋਲੀ ਭਾਸ਼ਾ, ਉਹਨੂੰ ਆਪਾਂ ਕੀ ਕਰਦੇ ਹਾਂ? ਗ੍ਰਹਿਣ ਕਰਦੇ ਹਾਂ, ਠੀਕ ਹੈ। ਗ੍ਰਹਿਣ ਕਰਨਾ ਕੀ ਹੈ? ਇੱਕ ਕੁਦਰਤੀ ਤੇ ਅਚੇਤਨ ਪ੍ਰਕਿਰਿਆ ਹੈਗੀ, ਠੀਕ ਹੈ।
ਨੈਕਸਟ ਆਪਾਂ ਗੱਲ ਕਰਦੇ ਹਾਂ ਭਾਸ਼ਾ ਦੇ ਦਰਜੇ ਬਾਰੇ। ਭਾਸ਼ਾ ਨੂੰ ਕੁਝ ਦਰਜੇ ਦਿੱਤੇ ਗਏ ਨੇ, ਠੀਕ ਹੈ। ਵੱਖ-ਵੱਖ ਭਾਸ਼ਾਵਾਂ ਨੂੰ ਕੁਝ ਕੁ ਦਰਜੇ ਦਿੱਤੇ ਗਏ ਨੇ ਆਪਣੇ ਪੰਜਾਬ ਵਿੱਚ, ਤਾਂ ਆਪਾਂ ਉਹ ਗੱਲ ਕਰਦੇ ਹਾਂ। ਜਿਵੇਂ ਫਸਟ ਆਪਾਂ ਗੱਲ ਕਰਦੇ ਹਾਂ ਮਾਤ ਭਾਸ਼ਾ ਬਾਰੇ। ਮਾਤ ਭਾਸ਼ਾ ਆਪਣੀ ਕਿਹੜੀ ਆ? Punjabi. ਨੈਕਸਟ ਰਾਜ ਭਾਸ਼ਾ, ਰਾਜ ਦੀ ਭਾਸ਼ਾ ਕਿਹੜੀ ਆ ਆਪਣੀ? ਉਹ ਵੀ Punjabi. ਨੈਕਸਟ ਪ੍ਰਦੇਸ਼ਿਕ ਭਾਸ਼ਾ, ਆਪਣੇ ਪ੍ਰਦੇਸ਼ ਦੀ ਭਾਸ਼ਾ ਕਿਹੜੀ ਆ? ਉਹ ਵੀ Punjabi. ਨੈਕਸਟ ਆ ਗਿਆ ਖੇਤਰੀ ਭਾਸ਼ਾ, ਖੇਤਰ ਦੀ ਭਾਸ਼ਾ ਕਿਹੜੀ ਆ? Punjabi, ਠੀਕ ਹੈ। ਨੈਕਸਟ ਦਫ਼ਤਰੀ ਭਾਸ਼ਾ। ਦਫ਼ਤਰੀ ਭਾਸ਼ਾ ਕਿਹੜੀ ਹੈ ਤੁਹਾਡੇ ਕੋਲ? ਮਾਝੀ। ਮਾਝੀ ਹੈ ਜਿਹੜੀ ਉਹ ਹੁਣ ਉਪਭਾਸ਼ਾ ਵਿੱਚ ਗਿਣੀ ਜਾਣ ਲੱਗੀ, ਉਪਭਾਸ਼ਾ ਬਣ ਚੁੱਕੀ ਆ। ਪਹਿਲਾਂ ਕੀ ਸੀ? ਉਹ ਇੱਕ ਭਾਸ਼ਾ ਸੀਗੀ। ਦਫ਼ਤਰੀ ਭਾਸ਼ਾ ਕਿਹੜੀ ਆ ਤੁਹਾਡੇ ਕੋਲ? ਮਾਝੀ, ਠੀਕ ਹੈ। ਦਫ਼ਤਰੀ ਭਾਸ਼ਾ, ਕੇਂਦਰੀ ਭਾਸ਼ਾ, ਮੱਧ ਭਾਸ਼ਾ, ਸਰਕਾਰੀ ਕੰਮਕਾਜ ਦੀ ਭਾਸ਼ਾ ਐਂਡ ਟਕਸਾਲੀ ਭਾਸ਼ਾ, ਇਹ ਤੁਹਾਡੀ ਸਾਰੀਆਂ ਕੀ ਨੇ? ਮਾਝੀ ਹੀ ਆ। ਅਗਰ ਤੁਹਾਨੂੰ ਪੁੱਛ ਲੈਣ ਕਿ ਦਫ਼ਤਰੀ ਭਾਸ਼ਾ ਕਿਹੜੀ ਆ, ਤਾਂ ਵੀ ਮਾਝੀ। ਅਗਰ ਪੇਪਰ 'ਚ ਪੁੱਛਿਆ ਜਾਵੇ ਕੇਂਦਰੀ ਭਾਸ਼ਾ, ਤਾਂ ਵੀ ਤੁਸੀਂ ਮਾਝੀ ਟਿਕ ਕਰਨਾ। ਅਗਰ ਪੁੱਛਿਆ ਜਾਵੇ ਸਰਕਾਰੀ ਕੰਮਕਾਜ ਦੀ ਭਾਸ਼ਾ, ਤਾਂ ਵੀ ਆਨਸਰ ਮਾਝੀ। ਅਗਰ ਪੁੱਛਿਆ ਜਾਵੇ ਟਕਸਾਲੀ ਭਾਸ਼ਾ, ਤਾਂ ਵੀ ਤੁਸੀਂ ਮਾਝੀ ਹੀ ਕਰਨਾ। ਇਹ ਸਾਰੀਆਂ ਭਾਸ਼ਾਵਾਂ ਕੀ ਨੇ? ਮਾਝੀ ਹੀ ਆਪਣੀ। ਕੰਮਕਾਜ ਦੀ ਭਾਸ਼ਾ, ਸਰਕਾਰੀ ਕੰਮਕਾਜ ਦੀ ਭਾਸ਼ਾ ਵੀ ਮਾਝੀ ਆ, ਦਫ਼ਤਰੀ ਭਾਸ਼ਾ ਵੀ ਮਾਝੀ ਆ, ਟਕਸਾਲੀ ਭਾਸ਼ਾ ਵੀ ਮਾਝੀ ਆ, ਕੇਂਦਰੀ ਭਾਸ਼ਾ ਵੀ ਮਾਝੀ ਆ, ਠੀਕ ਹੈ। ਨੈਕਸਟ ਗੱਲ ਕਰਦੇ ਹਾਂ ਅੰਤਰਰਾਸ਼ਟਰੀ ਭਾਸ਼ਾ। ਅੰਤਰਰਾਸ਼ਟਰੀ ਭਾਸ਼ਾ ਕਿਹੜੀ ਆਪਣੀ? ਅੰਗਰੇਜ਼ੀ। ਅੰਤਰਰਾਸ਼ਟਰੀ ਭਾਸ਼ਾ ਦਾ ਦਰਜਾ ਕਿਹਨੂੰ ਮਿਲਿਆ ਹੋਇਆ? ਅੰਗਰੇਜ਼ੀ ਨੂੰ। ਨੈਕਸਟ ਰਾਸ਼ਟਰੀ ਭਾਸ਼ਾ। ਰਾਸ਼ਟਰੀ ਭਾਸ਼ਾ ਵੈਸੇ ਤਾਂ ਕੋਈ ਵੀ ਨਹੀਂ ਹੈਗੀ, ਪਰ ਆਪਾਂ ਬੁੱਕਸ ਅਕੋਰਡਿੰਗ, ਕਿਤਾਬਾਂ ਅਕੋਰਡਿੰਗ ਕਿਹਨੂੰ ਮੰਨਦੇ ਆ? ਹਿੰਦੀ ਨੂੰ, ਠੀਕ ਹੈ। ਰਾਸ਼ਟਰੀ ਭਾਸ਼ਾ ਕਿਹੜੀ ਆਪਣੀ? ਹਿੰਦੀ। ਅੰਤਰਰਾਸ਼ਟਰੀ ਭਾਸ਼ਾ ਕਿਹੜੀ ਆਪਣੀ? ਅੰਗਰੇਜ਼ੀ, ਠੀਕ ਹੈ। ਨੈਕਸਟ ਗੱਲ ਕਰਦੇ ਆਪਾਂ ਪਿਜਨ ਭਾਸ਼ਾ। ਪਿਜਨ ਭਾਸ਼ਾ ਕਿਹੜੀ ਹੁੰਦੀ ਆ? ਪਿਜਨ ਭਾਸ਼ਾ ਉਹ ਹੁੰਦੀ ਆ ਕੰਮ ਚਲਾਊ ਭਾਸ਼ਾ। ਜਿਵੇਂ ਦੋ ਬੁਲਾਰੇ ਕਿਸੇ ਥੋੜੇ ਸਮੇਂ ਲਈ ਆਪਸ ਵਿੱਚ ਮਿਲਣ ਕਿਸੇ ਕੰਮ ਲਈ, ਠੀਕ ਹੈ, ਤਾਂ ਉਹਨਾਂ ਵਿੱਚ ਜਿਹੜੀ ਭਾਸ਼ਾ ਦੀ ਵਰਤੋਂ ਕੀਤੀ ਆ ਉਹ ਕੀ ਹੈ? ਪਿਜਨ ਭਾਸ਼ਾ। ਉਹਦੀ ਲੈਂਗੁਏਜ ਉਹਨੂੰ ਆਉਂਦੀ ਆ, ਨਾ ਉਹਦੀ ਉਹਨੂੰ ਆਉਂਦੀ ਆ, ਠੀਕ ਹੈ। ਦੋਵਾਂ ਨੂੰ ਇੱਕ ਦੂਜੇ ਦੀ ਲੈਂਗੁਏਜ ਆ ਜਿਹੜੀ ਉਹ ਸਮਝ ਨਹੀਂ ਆਉਂਦੀ, ਪਰ ਉਹ ਆਪਣਾ ਕੰਮ ਆ ਜਿਹੜਾ ਉਹ ਪੂਰਾ ਕਰ ਲੈਣਗੇ। ਉਹ ਕੀ ਹੈ? ਪਿਜਨ ਭਾਸ਼ਾ ਹੋ ਗਈ, ਠੀਕ ਹੈ। ਨੈਕਸਟ ਹੈਗਾ ਕਰਿਓਲ ਭਾਸ਼ਾ। ਕਰਿਓਲ ਭਾਸ਼ਾ ਕੀ ਹੁੰਦੀ ਆ? ਕਰਿਓਲ ਭਾਸ਼ਾ ਉਹ ਹੁੰਦੀ ਆ ਕਿ ਜਦੋਂ ਪਿਜਨ ਭਾਸ਼ਾ ਹੀ ਆਪਣੀ ਪੱਕੀ ਭਾਸ਼ਾ ਬਣ ਜਾਵੇ, ਠੀਕ ਹੈ। ਜਿਵੇਂ ਕੋਈ ਵੀ ਲਾ ਲਓ, ਜਿਵੇਂ ਐਗਜ਼ਾਮਪਲ ਵਜੋਂ ਲਾ ਲਓ, ਕੋਈ ਵੀ ਵਪਾਰੀ ਆ, ਉਹ ਯੂਪੀ ਬਿਹਾਰ ਵੱਲ ਗਿਆ, ਠੀਕ ਹੈ, ਕੋਈ ਵੀ ਆਪਣਾ ਸਮਾਨ ਵੇਚਣ ਗਿਆ, ਠੀਕ ਹੈ। ਨਾ ਤਾਂ ਯੂਪੀ ਬਿਹਾਰ ਵਾਲਿਆਂ ਨੂੰ ਇੱਧਰਲੀ ਲੈਂਗੁਏਜ ਆਉਂਦੀ ਸੀ, ਨਾ ਇੱਧਰਲੇ ਨੂੰ ਉੱਧਰਲੀ ਆਉਂਦੀ ਸੀ, ਠੀਕ ਹੈ। ਸੋ ਉਹ ਜਦੋਂ ਗਿਆ ਤੇ ਉੱਥੇ ਉਹ ਵੈਸੇ ਤਾਂ ਆਪਣਾ ਵਪਾਰ ਕਰਨ ਗਿਆ ਸੀ, ਤੁਸੀਂ ਸਿਰਫ ਕਨਸੈਪਟ ਨੂੰ ਸਮਝਣਾ ਇਸ ਐਗਜ਼ਾਮਪਲ ਨਾਲ, ਠੀਕ ਹੈ। ਤੇ ਉਹ ਉੱਥੇ ਵਪਾਰ ਕਰਨ ਗਿਆ ਸੀ ਤੇ ਉੱਥੇ ਕੋਈ ਵੀ ਉਹਨੂੰ ਔਰਤ ਪਸੰਦ ਆ ਗਈ ਲਾ ਲਓ, ਠੀਕ ਹੈ, ਉੱਥੇ ਉਹਨੇ ਵਿਆਹ ਕਰਾ ਲਿਆ, ਉਹ ਉੱਥੇ ਪੱਕਾ ਹੀ ਰਹਿਣ ਲੱਗ ਗਿਆ। ਉਹ ਕੀ ਆ? ਉਹਦੀ ਪਿਜਨ ਭਾਸ਼ਾ ਸੀ ਜਿਹੜੀ ਉਹ ਕੀ ਬਣ ਗਈ? ਕਰਿਓਲ ਭਾਸ਼ਾ। ਉਹਦੀ ਪਿਜਨ ਭਾਸ਼ਾ ਪੱਕੀ ਭਾਸ਼ਾ ਬਣ ਗਈ, ਠੀਕ ਹੈ। ਨੈਕਸਟ ਹੈਗਾ ਪਿੰਗਲਿਸ਼ ਭਾਸ਼ਾ। ਪਿੰਗਲਿਸ਼ ਭਾਸ਼ਾ ਕੀ ਹੁੰਦੀ ਆ?
ਅੰਗਰੇਜ਼ੀ ਨੁਮਾ Punjabi. ਅੰਗਰੇਜ਼ੀ ਭਾਸ਼ਾ ਦਾ ਵਿਗੜਿਆ ਹੋਇਆ ਰੂਪ ਕੀ ਹੁੰਦਾ? ਪਿੰਗਲਿਸ਼ ਭਾਸ਼ਾ। ਜਿਵੇਂ ਕਿ ਆਪਾਂ ਦੇਖਦੇ ਹਾਂ ਜ਼ਿਆਦਾਤਰ ਜਿਹੜਾ ਵੀ ਬੰਦਾ ਅੰਗਰੇਜ਼ੀ ਜਿਹਨੂੰ ਨਹੀਂ ਆਉਂਦੀ, ਠੀਕ ਹੈ, Punjabi ਬੋਲਦਾ, ਉਹ ਅੰਗਰੇਜ਼ੀ ਬੋਲੂਗਾ, ਉਹ ਆਈ ਐਨ ਜੀ ਲਾ ਲੈਂਦਾ, ਠੀਕ ਹੈ। ਕਈ ਵਾਰ ਬੱਚਾ ਜਿਵੇਂ ਕਹਿੰਦਾ ਮੈਂ ਸਕੂਲ ਜਾਇੰਗ ਐਂਡ ਘਰ ਵਾਪਸ ਆਇੰਗ, ਕਈ ਵਾਰ ਜਿਹੜਾ ਉਹ ਬੱਚਾ ਗਾ ਆਪਦੇ ਜਨੀ ਕੀ ਉਹ ਬੋਲ ਰਿਹਾ, ਅੰਗਰੇਜ਼ੀ ਬੋਲ ਰਿਹਾ, ਪਰ ਉਹ ਕੀ ਹੈ? ਇੱਕ ਪਿੰਗਲਿਸ਼ ਭਾਸ਼ਾ ਗੀ, ਠੀਕ ਹੈ। ਅੰਗਰੇਜ਼ੀ ਦਾ ਵਿਗੜਿਆ ਹੋਇਆ ਰੂਪ ਕੀ ਲਾ ਲੈਂਦੇ ਆਪਾਂ? ਅੰਗਰੇਜ਼ੀ ਦਾ ਵਿਗੜਿਆ ਹੋਇਆ ਰੂਪ 'ਚ ਆਈ ਐਨ ਜੀ ਲਾ ਲੈਂਦੇ ਹਾਂ, ਠੀਕ ਹੈ। ਉਹ ਕੀ ਸੀ? ਅੰਗਰੇਜ਼ੀ ਨੂੰ ਵਾ Punjabi. ਨੈਕਸਟ ਐਂਡ ਲਾਸਟ ਭਾਸ਼ਾ ਹੈਗੀ ਹੈ ਤੁਹਾਡੀ ਅਪਭਾਸ਼ਾ। ਅਪਭਾਸ਼ਾ ਕਿਹੜੀ ਹੈ? ਜਿਹਨੂੰ ਸਮਾਜ ਪ੍ਰਵਾਨਗੀ ਨਹੀਂ ਦਿੰਦਾ। ਜਿਵੇਂ ਕਿ ਕੁਝ ਕੁ ਮੁੰਡੇ ਖੜੇ ਹੋਣ ਤਾਂ ਆਮ ਭਾਸ਼ਾ ਵਿੱਚ, ਅਪਭਾਸ਼ਾ ਵਿੱਚ ਆਪਾਂ ਉਹਨੂੰ ਕੀ ਉਹਨਾਂ ਨੂੰ ਕੀ ਕਹਿ ਦਿੰਦੇ ਆ? ਮੰਡੀਰ, ਠੀਕ ਹੈ। ਇਹ ਕੀ ਹੋ ਗਈ ਤੁਹਾਡੀ ਅਪਭਾਸ਼ਾ। ਜਿਵੇਂ ਆਪਾਂ ਪੁਲਿਸ ਵਾਲਿਆਂ ਨੂੰ ਮਾਮੇ ਕਹਿ ਦਿੰਦੇ ਆ, ਉਹ ਵੀ ਕੀ ਹੈ? ਅਪਭਾਸ਼ਾ, ਠੀਕ ਹੈ। ਅੱਜ ਦੀ ਕਲਾਸ ਵਿੱਚ ਤੁਹਾਡਾ ਭਾਸ਼ਾ ਦਾ ਟੌਪਿਕ ਹੈ ਜਿਹੜਾ ਉਹ ਕੰਪਲੀਟ ਹੋ ਚੁੱਕਿਆ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਨੈਕਸਟ ਟੌਪਿਕ ਦੇ ਨਾਲ। ਧੰਨਵਾਦ।